ਭਾਈ ਜੀਵੇ ਨੇ ਹਨੇਰੀ ਰੋਕਤੀ। ਗੁਰੂ ਅੰਗਦ ਪਾਤਸ਼ਾਹ ਵਾਸਤੇ ਖਿਚੜੀ ਬਣਾਉਣੀ ਸੀ, ਮਹਾਰਾਜ ਕੋਲ ਲੈ ਕੇ ਜਾਂਦਾ, ਮਹਾਰਾਜ ਪਿੱਠ ਕਰ ਲੈਂਦਾ। ਕਹਿਣ ਲੱਗਿਆ, ਮਹਾਰਾਜ ਕੀ ਅਵਗਿਆ ਹੋ ਗਈ ਮੇਰੇ ਤੇ? ਮਹਾਰਾਜ ਕਹਿੰਦੇ, ਅਵਗਿਆ ਮੇਰੇ ਵਾਸਤੇ ਤੂੰ ਖਿਚੜੀ ਲਿਆਇਆ, ਜੇ ਅਸੀਂ ਨਾ ਖਾਂਦੇ ਤਾਂ ਕੀ ਫਰਕ ਪੈਣਾ ਸੀ? ਤੈਂ ਪਰਮੇਸ਼ਰ ਦੇ ਇੰਤਜ਼ਾਮ ਦੇ ਵਿੱਚ ਬੜਾ ਭਾਰਾ ਵਿਘਨ ਪਾ ਦਿੱਤਾ। ਉਹ ਜਿਹੜੀ ਹਨੇਰੀ ਬੇਅੰਤ ਬਿਮਾਰੀਆਂ ਦੇ ਕੀਟਾਣੂਆਂ ਨੂੰ ਰੋੜੀ ਲਈ ਜਾਂਦੀ ਸੀ ਇੱਥੋਂ ਤੇ ਹਵਾ ਨੂੰ ਸ਼ੁੱਧ ਕਰ ਰਹੀ ਸੀ, ਪੋਲਿਊਸ਼ਨ ਜਿੰਨੀ ਸੀ ਸਾਰਿਆਂ ਨੂੰ ਵਿਦ ਫੋਰਸ ਧਰਤੀ ਤੋਂ ਚੱਕ ਕੇ ਲਿਜਾ ਰਹੀ ਸੀ। ਤੇ ਅੱਗੇ ਜਾ ਕੇ ਉਹਨਾਂ ਧਰਤੀਆਂ ਤੇ ਜਿੱਥੇ ਕੁਝ ਨਹੀਂ ਹੁੰਦਾ ਉੱਥੇ ਇਹਨੇ ਰੇਤ ਸਿੱਟਣੀ ਸੀ। ਉੱਥੇ ਦੇ ਸੱਪ ਜਿਹੜੇ ਨੇ ਇਹ ਰੇਤ ਦੇ ਨਾਲ ਜਿਉਂਦੇ ਨੇ, ਇਸ ਗਰਦ ਦੇ ਨਾਲ। ਉਹ ਤੂੰ ਸਾਰਾ ਹੀ ਇੰਤਜ਼ਾਮ ਵਿਗਾੜ ਦਿੱਤਾ ਪਿਆਰਿਆ, ਇਹ ਗੱਲ ਨਹੀਂ, ਕੁਦਰਤ 'ਚ ਦਖਲ ਨਹੀਂ ਦੇਣਾ। ਸੋ ਉਹਦਾ ਕਹਿਣਾ ਤਾਂ ਮੰਨ ਲਿਆ ਨਾ ਉਸਨੇ। ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਦੇ ਹਰ ਰੋਜ਼ ਦਰਸ਼ਨ ਕਰਨ ਜਾਂਦਾ, ਘੋੜਾ ਹੈ ਉਸਦਾ, ਲੇਕਿਨ ਉਹਦੇ ਭਜਨ ਦਾ ਇੰਨਾ ਬਲ ਸੀ ਕਿ ਘੋੜਾ ਜਿਵੇਂ ਜੀ ਕਰਦਾ ਉਸੇ ਤਰ੍ਹਾਂ ਚਲਾ ਜਾਂਦਾ ਸੀ। ਲੱਗਦਾ ਸੀ ਚੱਲਦਾ ਧਰਤੀ ਤੇ, ਲੇਕਿਨ ਪੈਰ ਨਹੀਂ ਸੀ ਲਾਉਂਦਾ। ਨਵਾਬ ਫੌਜ ਲਈ ਬਿਆਸਾ ਦੇ ਕੰਢੇ ਤੇ ਬੈਠਾ ਹੈ, ਗੋਇੰਦਵਾਲ ਸਾਹਿਬ ਦੇ ਸਾਹਮਣੇ। ਦਰਿਆ ਉਡੀਕ ਰਿਹਾ ਵੀ ਕਦ ਦਰਿਆ ਉਤਰੇ ਤੇ ਕਦੋਂ ਮੈਂ ਫੌਜਾਂ ਪਾਰ ਕਰਾਂ। ਇਧਰੋਂ ਕੀ ਦੇਖਦਾ, ਘੋੜਸਵਾਰ ਆ ਰਿਹਾ ਹੈ ਤੇ ਉਹਨੇ ਦਰਿਆਵਾਂ ਦੀਆਂ ਛੱਲਾਂ ਦੇ ਉੱਤੇ ਦੀ ਘੋੜਾ ਲੰਘਿਆ ਹੁੰਦਾ ਹੈ। ਤੇ ਜਿਸ ਵਕਤ ਲੰਘ ਕੇ ਆ ਗਿਆ, ਹੈਰਾਨ ਹੋ ਗਿਆ ਕਿ ਘੋੜੇ ਦੇ ਤਾਂ ਪੌੜ ਵੀ ਨਹੀਂ ਭਿੱਜੇ ਹੋਏ, ਇਹ ਤਾਂ ਐਂ ਆ ਗਿਆ ਜਿਵੇਂ ਉੱਪਰ ਦੀ ਆਉਂਦਾ, ਦੋ ਚਾਰ ਫੁੱਟ ਉੱਪਰ ਹੀ ਉੱਪਰ ਦੀ ਤੁਰ ਕੇ ਆਇਆ। ਉਸ ਵੇਲੇ ਨਵਾਬ ਨੇ ਹੱਥ ਜੋੜੇ, ਘੋੜਾ ਰੋਕ ਲਿਆ। ਕਹਿਣ ਲੱਗੇ, ਤੂੰ ਕੋਈ ਔਲੀਆ ਹੈ, ਤੂੰ ਕੋਈ ਪੈਗੰਬਰ ਹੈ, ਦਰਿਆ ਦੇ ਉੱਤੇ ਤੇਰਾ ਘੋੜਾ ਤੁਰਦਾ ਨਜ਼ਰ ਆਉਂਦਾ, ਲੇਕਿਨ ਇਹਦਾ ਪੌੜ ਨਹੀਂ ਭਿੱਜਿਆ ਹੋਇਆ, ਮੈਨੂੰ ਤੂੰ ਆਪਣਾ ਮੁਰੀਦ ਬਣਾ ਲੈ। ਕਹਿਣ ਲੱਗੇ, ਮੁਰੀਦ ਤਾਂ ਮੈਂ ਵੀ ਗੁਰੂ ਮਹਾਰਾਜ ਦਾ, ਜੇ ਤੇਰੇ ਮਨ ਵਿੱਚ ਸੱਚਮੁੱਚ ਸ਼ੌਕ ਜਾਗਿਆ ਤਾਂ ਜਿਹੜੀਆਂ ਫੌਜਾਂ ਫੂਜਾਂ ਨੇ ਇਹਨਾਂ ਨੂੰ ਛੱਡ ਦੇ, ਜੋ ਕੁਛ ਤੇਰੇ ਕੋਲ ਹੈ ਸਭ ਕੁਛ ਛੱਡ ਦੇ, ਕਿਉਂਕਿ ਆਦਮੀ ਨੂੰ ਵਾਹਿਗੁਰੂ ਦੇ ਰਸਤੇ ਤੇ ਚੱਲਣ ਵਾਸਤੇ ਕੁਰਬਾਨੀ ਦੇਣੀ ਪੈਂਦੀ ਹੈ, ਮੈਂ ਦੀ ਤੇ ਮੇਰੀ ਦੀ। ਦੋ ਚੀਜ਼ਾਂ ਨਹੀਂ ਆਦਮੀ ਕੋਲ ਰਹਿੰਦੀਆਂ, ਜੇ ਰੱਬ ਵੱਲ ਜਾਣਾ ਨਾ ਮੈਂ ਰਹੇ ਨਾ ਮੇਰੀ ਰਹੇ। ਭਾਗ ਜਾਗੇ ਨਵਾਬ ਦੇ, ਉਸਨੇ ਆਪਣੇ ਪੁੱਤਰ ਨੂੰ ਕਹਿਤਾ ਵੀ ਤੂੰ ਫੌਜਾਂ ਸੰਭਾਲ, ਸਭ ਸੰਭਾਲ, ਮੈਂ ਹੁਣ ਨਹੀਂ ਆਉਣਾ ਘਰ। ਭਾਈ ਪਾਰੋ ਦੇ ਨਾਲ ਚਲਿਆ ਜਾਂਦਾ ਮਹਾਰਾਜ ਦੇ ਕੋਲ। ਮਹਾਰਾਜ ਨੇ ਭਾਈ ਪਾਰੋ ਨੂੰ ਕਿਹਾ ਕਿ ਤੁਸੀਂ ਉਹ ਨਾਮ ਦੀ ਦਾਤ ਦੇ ਦਿਓ, ਕਿਉਂਕਿ ਪੂਰਨ ਗੁਰਸਿੱਖ ਸੀ ਉਹ ਪੁੱਗਿਆ ਹੋਇਆ।
ਸੋ ਇਸ ਤਰ੍ਹਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੁਕਮ ਮੰਨਦੀਆਂ ਨੇ ਪ੍ਰਭੂ ਦੇ ਪਿਆਰੇ ਦਾ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਲਿਖਦੇ ਨੇ, ਰੰਗਲੇ ਸੱਜਣ 'ਚ ਇੱਕ ਸਾਖੀ ਆਉਂਦੀ ਆ ਉਹਨਾਂ ਦੀ, ਆ ਬੀਬੀ ਜੀ ਦੇ ਤੁਹਾਡੀ ਦੇ ਬਾਪੂ ਜੀ ਬਾਰੇ। ਉਹ ਕਹਿੰਦੇ ਜਿਸ ਪਿੰਡ 'ਚ ਰਹਿੰਦੇ ਸੀ ਇਹ ਚਰੀ ਵੱਢ ਕੇ ਲਿਆਉਂਦੇ ਹੁੰਦੇ ਆਪਣੇ ਪਸ਼ੂਆਂ ਨੂੰ, ਤਾਂ ਉਹ ਪਿੰਡ ਨੇ ਸ਼ਾਮ ਨੂੰ ਬਾਹਰ ਆ ਕੇ ਖੜ ਜਾਣਾ ਬਈ ਉਹ ਆਉਂਦੇ ਨੇ ਹੀਰਾ ਸਿੰਘ ਹੋਣੀ। ਕਹਿੰਦੇ ਅੱਧਿਆਂ ਨੂੰ ਤਾਂ ਇਹ ਲੱਗਣਾ ਵੀ ਇੱਕ ਹੱਥ ਉੱਚੀ ਹੈ ਚਰੀ ਜਿਹੜੀ ਨਾਲ ਨਹੀਂ ਸੀਸ ਦੇ ਲੱਗ ਰਹੀ, ਉੱਤੇ ਹੀ ਤੁਰੀ ਆਉਂਦੀ ਹੈ। ਇੱਕ ਨਾਲ ਨੂੰ ਦੂਜੇ ਪਾਸੇ ਵਾਲੇ ਨੂੰ ਲੱਗਣਾ ਵੀ ਨਹੀਂ ਨਾਲ ਲੱਗੀ ਹੋਈ ਦਿਸੀ ਹੈ ਸਾਨੂੰ। ਜਦੋਂ ਮਰਦਾਨੇ ਨੂੰ ਫੜ ਲਿਆ ਗੁਰੂ ਮਹਾਰਾਜ ਨੂੰ ਬਾਬਰ ਨੇ, ਇਹਨਾਂ ਨੂੰ ਬੋਝੇ ਚੁਕਾ ਦਿੱਤੇ, ਮਰਦਾਨੇ ਨੂੰ ਘੋੜੇ ਫੜਾ ਦਿੱਤੇ ਵੀ ਇਹ ਘੋੜੇ ਉੱਥੇ ਵਿਛਾਉਣੇ ਨੇ। ਤਾਂ ਭਾਈ ਬਾਲਾ ਵੀ ਬੋਝਾ ਚੱਕੀ ਜਾਂਦਾ, ਗੁਰੂ ਨਾਨਕ ਸਾਹਿਬ ਦੇ ਵੀ ਇੱਕ ਪੰਡ ਸਿਰ ਤੇ ਧਰਤੀ। ਮਹਾਰਾਜ ਕਹਿੰਦੇ ਮਰਦਾਨਿਆਂ ਰਵਾਬ ਵਜਾ। ਕਹਿੰਦਾ ਸੱਚੇ ਪਾਤਸ਼ਾਹ ਘੋੜੇ ਇਹ ਤਾਂ ਫੇਰ ਬੜਾ ਬੁਰਾ ਭਲਾ ਕਹਿਣਗੇ ਜੇ ਕੋਈ ਨੱਠ ਗਿਆ। ਮਹਾਰਾਜ ਕਹਿੰਦੇ ਕੋਈ ਨਾ ਤੂੰ ਫਿਕਰ ਨਾ ਕਰ, ਘੋੜੇ ਕਿਧਰੇ ਨਹੀਂ ਜਾਂਦੇ। ਉਸ ਵੇਲੇ ਸ਼ਬਦ ਪੜ੍ਹਦੇ ਜਾਂਦੇ ਨੇ, ਕਦੇ ਅੱਗੇ ਕਦੇ ਪਿੱਛੇ, ਹੌਲੀ ਹੌਲੀ ਜਾ ਰਹੇ ਨੇ ਬੜੀ ਮਸਤੀ ਦੇ ਅੰਦਰ। ਕੀ ਦੇਖਦੇ ਨੇ ਸਾਰੇ ਵੀ ਆਹ ਜਿਹੜੇ ਤਿੰਨ ਕੈਦੀ ਨੇ ਘੋੜੇ ਵੀ ਇਹਨਾਂ ਦੇ ਪਿੱਛੇ ਪਿੱਛੇ ਆ ਰਹੇ ਨੇ ਜਿੱਧਰ ਨੂੰ ਜਾਂਦੇ ਨੇ, ਤੇ ਨਾਲੇ ਜਿਹੜੀਆਂ ਪੰਡਾਂ ਬਗਾਰ ਦੀਆਂ ਇਹਨਾਂ ਨੂੰ ਚੁਕਾਈਆਂ ਇਹਨਾਂ ਦੇ ਸਿਰ ਤੋਂ ਹੱਥ ਹੱਥ ਉੱਚੀਆਂ ਆਪੇ ਹੀ ਤੁਰੀਆਂ ਹੁੰਦੀਆਂ। ਇਹ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੇ ਸਾਨੂੰ ਵਿਚਾਰ ਕਰਨੀ ਪੈਂਦੀ ਹੈ, ਕਿਉਂਕਿ ਇਹ ਚੀਜ਼ਾਂ ਜਿਹਦੇ ਹਿਰਦੇ 'ਚ ਨਾਮ ਵਸ ਜਾਵੇ ਨਾ, ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਉਹ ਵੱਡਾ ਰਾਜਿਆਂ ਦੇ ਰਾਜਾ ਹੈ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਸੋ ਨਾਮ ਦੀ ਮਹਿਮਾ, ਕਿਉਂਕਿ ਨਾਮ ਤੇ ਨਾਮੀ ਵਿੱਚ ਭੇਦ ਨਹੀਂ, ਵਾਹਿਗੁਰੂ ਵਿੱਚ ਤੇ ਉਹਦੇ ਵਿੱਚ ਭੇਦ ਨਹੀਂ ਕੋਈ ਵੀ ਹੁੰਦਾ। ਸੋ ਮਹਾਰਾਜ ਕਹਿੰਦੇ ਪਿਆਰਿਓ, ਰਾਜਾ ਸਦੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਜਿਹਦੇ ਚਿੱਤ ਦੇ ਵਿੱਚ ਨਾਮ ਨਾਲ ਭਿੱਜ ਗਿਆ ਚਿੱਤ, ਉਹ ਸ੍ਰਿਸ਼ਟੀ ਦਾ ਰਾਜਾ ਹੁੰਦਾ ਹੈ। ਉਹਦਾ ਕਹਿਣਾ ਸਭ ਮੰਨਦੇ ਨੇ, ਚਾਹੇ ਉਹਦੀ ਬਾਹਰਲੀ ਹਾਲਤ ਕੈਸੀ ਹੋਈ ਹੈ। ਸੰਸਾਰ ਤਰ ਜਾਂਦਾ ਹੈ, ਛੁਡਾ ਲੈਂਦਾ ਦਰਗਾਹ ਤੋਂ। ਜੇ ਕੋਈ ਇੰਨਾ ਵੀ ਕਹਿ ਦੇਵੇ ਨਾ, ਪਹਿਲਾਂ ਹੱਥ ਜੋੜ ਕੇ ਬੁਲਾ ਲਵੇ, ਜੀ ਕਹਿ ਕੇ ਆਦਰ ਕਰ ਲਵੇ, ਕਹਿੰਦੇ ਉਹਦੇ ਨਾਲ ਵੀ ਉਹਦਾ ਛੁਟਕਾਰਾ ਹੋ ਜਾਂਦਾ। ਇੱਕ ਵਾਰੀ ਭਗਤ ਜੱਲਣ ਜੀ ਗੁਰੂ ਛੇਵੇਂ ਪਾਤਸ਼ਾਹ ਵੇਲੇ ਹੋਏ ਨੇ। ਗੁਰੂ ਛੇਵੇਂ ਪਾਤਸ਼ਾਹ ਨਾਲ ਕਾਫੀ ਉਹਨਾਂ ਦੇ ਬਚਨ ਹੋਏ, ਮਹਾਰਾਜ ਜੀ ਬੜਾ ਸਤਿਕਾਰ ਕਰਦੇ ਸੀ। ਆਪਦੀ ਮਾਨਤਾ ਬਹੁਤ ਹੋ ਗਈ ਲਾਹੌਰ ਦੇ ਅੰਦਰ। ਸੀਗੇ ਜੱਟ, ਸਿੱਧੀ ਗੱਲ ਕਰਦੇ ਸੀ। ਮਹਾਰਾਜ ਕਹਿੰਦੇ ਭਗਤ ਜੀ ਤੁਸੀਂ ਤਾਂ ਆਰਾਮ ਨਾਲ ਭਜਨ ਬੰਦਗੀ ਕਰਦੇ ਹੋ, ਸਾਡੇ ਪਿੱਛੇ ਮੁਗਲ ਪਏ ਹੋਏ ਨੇ, ਇਹ ਖਹਿੜਾ ਹੀ ਨਹੀਂ ਛੱਡਦੇ। ਉਹ ਸਹਿਜ ਸੁਭਾਅ ਕਹਿਣ ਲੱਗਿਆ, ਕਹਿੰਦਾ ਗੁਰੂ ਮਹਾਰਾਜ ਤੁਸੀਂ ਪਲੰਘ ਦੇ ਨਾਲ ਕੁੱਤੀ ਬੰਨ੍ਹੀ ਹੋਈ ਹੈ, ਇਹ ਕੁੱਤੇ ਕਹਿੰਦੇ ਨੱਠੇ ਫਿਰਦੇ ਨੇ। ਉਹ ਸਿੱਧੀ ਜੱਟਾਂ ਵਾਲੀ ਗੱਲ ਕਰਤੀ।
ਗੱਲ ਕੀ ਸੀ ਵੀ ਤੁਸੀਂ ਮਾਇਆ ਅੰਗੀਕਾਰ ਕਰ ਲਈ, ਜਿੱਥੇ ਮਾਇਆ ਹੋਊ ਉੱਥੇ ਕਲੇਸ਼ ਨੇ ਜ਼ਰੂਰ ਹੀ ਆਉਣਾ, ਜਿੱਥੇ ਪ੍ਰਾਪਰਟੀ ਹੈ ਉੱਥੇ ਲਿਟੀਗੇਸ਼ਨ ਜ਼ਰੂਰ ਹੀ ਹੈ, ਮੁਕੱਦਮੇਬਾਜ਼ੀ ਚੱਲਦੀ ਹੋ ਰਹਿੰਦੀ ਹੈ ਪ੍ਰਾਪਰਟੀ ਨਾਲ। ਮਹਾਰਾਜ ਕਹਿੰਦੇ ਵੀ ਹੁਣ ਤਾਂ ਅਸੀਂ ਬੰਨੀਓ ਤਾਂ ਇਹ ਵੀ ਉਹਨਾਂ ਦੇ ਸਿਰ ਭੰਨਣੇ ਨੇ। ਤੋ ਉਹ ਉਹਨਾਂ ਦੇ ਮਨ 'ਚ ਆਇਆ ਵੀ ਮਾਨਤਾ ਮੇਰੀ ਜ਼ਿਆਦੇ ਹੋਣ ਲੱਗ ਗਈ ਤੇ ਸਾਧੂ ਆਪਣੇ ਮੌਜ ਦੇ ਮਾਲਕ ਹੁੰਦੇ ਨੇ, ਕੋਈ ਇਹਨਾਂ ਨੂੰ ਬੰਨ੍ਹ ਨਹੀਂ ਸਕਦਾ। ਕਈ ਵਾਰੀ ਜਦ ਬਹੁਤ ਮਾਨਤਾ ਵੱਧ ਜਾਂਦੀ ਹੈ ਫਿਰ ਉਹ ਨਿੰਦਿਆ ਕਰਾਉਣ ਦੀ ਸੋਚਦੇ ਨੇ ਵੀ ਘਟ ਜਾਣ, ਅਸਲੀ ਅਸਲੀ ਰਹਿ ਜਾਣ, ਜਿਹੜੇ ਵਾਧੂ ਲੱਗੇ ਹੋਏ ਨੇ ਸਭ ਝੜ ਜਾਣ। ਕਬੀਰ ਸਾਹਿਬ ਨੇ ਵੀ ਐਵੇਂ ਕਰਿਆ, ਨਾਮਦੇਵ ਜੀ ਨਾਲ ਵੀ ਐਵੇਂ ਹੋਈ। ਸੋ ਇਹਨਾਂ ਨੇ ਵੀ ਐਸਾ ਕਰਿਆ ਕਿ ਲਾਹੌਰ ਛੱਡ ਕੇ ਦੂਰ ਚਲੇ ਗਏ। ਉੱਥੇ ਇੱਕ ਵੱਡਾ ਸ਼ਾਹੂਕਾਰ ਸੀ, ਉਹਦਾ ਕੋਈ ਕੰਮ ਬਣ ਰਿਹਾ ਸੀ, ਕੋਈ ਬਿਲਡਿੰਗਾਂ ਬਣ ਰਹੀਆਂ ਸੀ, ਉੱਥੇ ਮਜ਼ਦੂਰ ਬਣ ਕੇ ਲੱਗ ਗਏ। ਜਿਹੜਾ ਮੁਨਸ਼ੀ ਸੀ ਕਹਿਣ ਲੱਗਿਆ ਵੀ ਤੇਰਾ ਨਾਮ ਕੀ ਹੈ ਬਾਬਾ? ਕਹਿੰਦੇ ਮੇਰਾ ਨਾਮ ਜੱਲਣ ਜੀ ਹੈ, ਜਾਣ ਕੇ ਜੀ ਲਗਾਤਾ, ਕਿਉਂਕਿ ਸੰਤ ਜਿੱਥੇ ਵੀ ਜਾਣ, ਬੈਠਣ ਉੱਠਣ, ਬਚਨ ਕਰਨ, ਤਾਰਨ ਦਾ ਪਹਿਲਾਂ ਸੋਚਦੇ ਨੇ ਵੀ ਇਹਦਾ ਵੀ ਆਧਾਰ ਹੋ ਜਾਵੇ। ਉਹ ਜਿਸ ਵਕਤ ਹਾਜ਼ਰੀ ਲਾਇਆ ਕਰੇ, ਸਾਰਿਆਂ ਦੀ ਹਾਜ਼ਰੀ ਲਾਉਣ ਤੋਂ ਬਾਅਦ ਇਹਨਾਂ ਦਾ ਨਾਂ ਅਖੀਰ ਤੇ ਸੀ, ਫੇਰ ਕਹਿਣਾ ਜੱਲਣ ਜੀ, ਉਹਨਾਂ ਨੇ ਕਹਿਣਾ ਹਾਜ਼ਰ ਜੀ। ਸੱਤਵੇਂ ਦਿਨ ਹੀ ਤਨਖਾਹ ਮਿਲਦੀ ਹੁੰਦੀ। ਉਹ ਤਨਖਾਹ ਲੈਣ ਵਾਸਤੇ ਰੌਲਾ ਪਈ ਜਾਣਾ, ਬਾਬੂ ਨੇ ਅੱਧੇ ਪੈਸੇ ਦੇਣੇ, ਵਿੱਚ ਕੱਟ ਲੈਣੀਆਂ ਦਿਹਾੜੀਆਂ, ਰੌਲਾ ਪਾ ਰੱਖਣਾ। ਉਹ ਮਜ਼ਦੂਰੀ ਖਾ ਜਾਣੀ, ਐਵੇਂ ਪ- ਪੈਸਾ ਦੋ ਪੈਸੇ ਮਜ਼ਦੂਰੀ ਹੁੰਦੀ ਸੀ, ਉਹਦੇ ਵਿੱਚੋਂ ਵੀ ਖਾ ਜਾਣਾ। ਇਹ ਜੱਲਣ ਜੀ ਨੇ ਪਾਸੇ ਬੈਠੇ ਰਹਿਣਾ, ਜਦ ਸਭ ਹਿਸਾਬ ਕਿਤਾਬ ਕਰ ਲੈਣੇ, ਇਹਦੇ ਨਾਂ ਤੇ ਦਸਤਖਤ ਨਾ ਹੋਣ ਕਰਕੇ ਉਹਨੇ ਫਿਰ ਆਰਾਮ ਨਾਲ ਕਹਿਣਾ, ਕਿਉਂਕਿ ਪੈਸੇ ਜਿਹੜੇ ਲੈਣੇ ਸੀ ਉਹ ਤਾਂ ਲੈ ਲਏ ਸੀ। ਫਿਰ ਕਹਿਣਾ ਆਓ ਜੀ ਬਾਬਾ ਜੀ, ਜੱਲਣ ਜੀ ਤੁਸੀਂ ਵੀ ਆਓ ਮਹਾਰਾਜ, ਆ ਕੇ ਦਸਤਖਤ ਕਰੋ। ਇਹਨਾਂ ਨੇ ਨਾ ਕਦੇ ਪੈਸੇ ਗਿਣਨੇ, ਜਿੰਨੇ ਕੁ ਦੇਣੇ ਉਹਨੇ ਫੜ ਲੈਣੇ, ਉਹਨੇ ਮੌਜ ਬਣ ਗਈ ਉਹ ਵੀ ਇਹ ਇਹਦੇ ਨਾਲ ਤਾਂ ਕੋਈ ਰੌਲਾ ਹੀ ਨਹੀਂ ਪੈਂਦਾ, ਜਿੰਨੇ ਜੀ ਕਰਦਾ ਕੱਟ ਲਓ ਇਹਦੇ। ਇਸ ਤਰ੍ਹਾਂ ਕਰਦੇ ਕਰਦੇ ਜਦ ਦੋ ਮਹੀਨੇ ਲੰਘੇ, ਉਸ ਵੇਲੇ ਇੱਕ ਦਿਨ ਅੰਤਰ ਧਿਆਨ ਹੋਏ ਬੈਠੇ ਨੇ ਅੰਮ੍ਰਿਤ ਵੇਲੇ, ਦਰਗਾਹ ਦੇ ਵਿੱਚ ਹੀ ਸੁਰਤੀ ਜਦ ਲੰਘਣ ਲੱਗੀ ਧਰਮਖੰਡ ਜੀ, ਉੱਥੇ ਝੀਣੀ ਵਾਣ ਸੁਣੀ ਇਹਨਾਂ ਨੇ, ਬਾਰ ਬਗਾਨੜੇ ਹੁਮਸ ਤੁਮਸ ਕੂਕਾਂ ਪਈਆਂ ਰਹੇ। ਉੱਥੇ ਜਿਹੜੇ ਇੱਥੇ ਜ਼ੋਰ ਕਰ ਕਰਕੇ ਦਿਖਾਉਂਦੇ ਨੇ, ਉੱਥੋਂ ਜਦ ਲੰਘਦੇ ਨੇ ਤਾਂ ਕੂਕਾਂ ਪੈਂਦੀਆਂ ਉਹਨਾਂ ਦੀਆਂ, ਇੰਨਾ ਦੁੱਖ ਉਹਨਾਂ ਦੀ ਰੂਹ ਨੂੰ ਪ੍ਰਾਪਤ ਹੁੰਦਾ। ਦਿਲ ਨਰਮ ਸੀ ਉਸ ਵੇਲੇ, ਸੂਖਸ਼ਮ ਸਰੀਰ ਦੇ ਨਾਲ ਉਸ ਮੰਡਲ 'ਚ ਦਾਖਲ ਹੋ ਕੇ ਕਹਿਣ ਲੱਗੇ ਜਮਦੂਤਾਂ ਨੂੰ ਵੀ ਤੁਸੀਂ ਇਸ ਜੀਵ ਨੂੰ ਕਿਉਂ ਮਾਰਦੇ ਹੋ? ਕਹਿੰਦੇ ਬਾਬਾ ਜੀ ਇਸ ਨੇ ਬੜੇ ਪਾਪ ਕਰੇ ਨੇ।
ਇਹ ਬੜਾ ਪਾਪੀ ਹੈ। ਕਹਿੰਦੇ ਹੈ ਕੌਣ, ਦਿਖਾਓ ਤਾਂ ਸਾਨੂੰ। ਕਹਿੰਦੇ ਜੀ ਇਹ ਉਹੀ ਹੈ ਮੁਨਸ਼ੀ ਜਿਹੜਾ ਤੁਹਾਡੇ ਵੀ ਪੈਸੇ ਕੱਟਦਾ ਰਿਹਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਕਹਿੰਦੇ ਹੁਣ ਨਿਬੇੜਾ ਦੇਣ ਵਾਸਤੇ ਜਾ ਰਿਹਾ, ਧਰਮਰਾਜ ਨੇ ਹੁਕਮ ਕੀਤਾ ਸਾਨੂੰ ਵੀ ਇਹਨੂੰ ਮਾਰਦੇ ਕੁੱਟਦੇ ਲੈ ਕੇ ਆਓ। ਸੋ ਇਹ ਰੋ ਰਿਹਾ। ਕਹਿੰਦੇ ਤੁਹਾਨੂੰ ਇੱਕ ਗੱਲ ਦੱਸੀਏ, ਗੁਰੂ ਨਾਨਕ ਸਾਹਿਬ ਦਾ ਰਾਜ ਹੈ ਇਸ ਵੇਲੇ ਸਾਰੇ ਅਰਸ਼ਾਂ ਤੇ ਹੈ, ਤੇ ਉਹਨਾਂ ਦੀ ਜਿਹੜੀ ਬਾਣੀ ਹੈ ਉਹ ਕਨਸਟੀਟਿਊਸ਼ਨ ਹੈ, ਵਿਧਾਨ ਹੈ ਸੰਸਾਰ ਦਾ। ਉਸ ਬਾਣੀ 'ਚ ਉਹਨਾਂ ਨੇ ਇਹ ਫਰਮਾਨ ਕੀਤਾ ਹੈ, ਜੇ ਕੋ ਜੀ ਕਹੇ ਉਹਨਾਂ ਕੋ ਤਿਨ ਜਮ ਕੀ ਤਲਬ ਨਾ ਹੋਏ। ਜਿਹੜਾ ਸੰਤਾਂ ਨੂੰ ਜੀ ਕਹਿ ਕੇ ਬੁਲਾ ਲਵੇ ਉਹਨੂੰ ਜਮਦੂਤ ਬੁਲਾ ਨਹੀਂ ਸਕਦੇ। ਇਹ ਸਾਨੂੰ ਦੋ ਮਹੀਨੇ ਤੋਂ ਜਲਣ ਜੀ ਕਹਿ ਕੇ ਬੁਲਾਉਂਦਾ ਰਿਹਾ, ਆਓ ਜੀ ਕਹਿੰਦਾ ਸੀ, ਜਲਣ ਜੀ ਕਹਿੰਦਾ ਸੀ, ਫਿਰ ਤਾਂ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਵਗਿਆ ਕਰ ਦਿੱਤੀ। ਉਸੇ ਵੇਲੇ ਮਾਰਨ ਤੋਂ ਹਟ ਗਏ। ਧਰਮਰਾਜ ਦੇ ਚਲਿਆ ਗਿਆ, ਕਹਿਣ ਲੱਗੇ ਇਹਨੂੰ ਮਾਰਨਾ ਨਹੀਂ ਜੀਵ ਨੂੰ। ਇਹ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਉਹਨੂੰ ਤਲਬ ਨਹੀਂ ਹੋਏਗੀ, ਤਲਵਾਨਾ ਨਹੀਂ ਆਏਗਾ, ਵਾਰੰਟ ਨਹੀਂ ਉਹਦੇ ਆਉਣਗੇ ਜਿਹੜਾ ਸੰਤਾਂ ਨੂੰ ਜੀ ਕਹਿ ਦੇਵੇ। ਸੋ ਇਸ ਤਰ੍ਹਾਂ ਦਰਗਾਹ ਦੇ ਵਿੱਚੋਂ ਵੀ ਛੁਡਾ ਦਿੰਦੇ ਨੇ ਸਾਧੂ, ਕਿਉਂਕਿ ਉਹਨਾਂ ਦਾ ਕਿਹਾ ਜਾਂ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਜ਼ਰ ਲੈ ਆਵੇ ਤਲੇ। ਮਹਾਰਾਜ ਜੀ।